ਆਸਟ੍ਰੇਲੀਆ ਦੇ ਸਿਡਨੀ ਵਿੱਚ ਲੋਕਲ ਗਵਰਨਮੈਂਟ ਦੀਆਂ ਹੋਈਆਂ ਚੋਣਾਂ ਵਿੱਚ ਜਗਨਦੀਪ ਸਿੰਘ ਜਵਾਹਰਵਾਲਾ ਵੱਲੋਂ ਜਿੱਤ ਪ੍ਰਾਪਤ ਕੀਤੀ ਗਈ ਹੈ ਜਿਸ ਤੋਂ ਬਾਅਦ ਉਹਨਾਂ ਦਾ ਉਹਨਾਂ ਦੇ ਜੱਦੀ ਪਿੰਡ ਜਵਾਹਰਵਾਲਾ ਵਿਖੇ ਪਰਮਾ ਸਵਾਗਤ ਕੀਤਾ ਗਿਆ ਇਸ ਮੌਕੇ ਪਿੰਡ ਦੀ ਪੰਚਾਇਤ ਵੱਲੋਂ ਇੱਕ ਸਮਾਗਮ ਦਾ ਆਯੋਜਨ ਕੀਤਾ ਗਿਆ ਜਿਸ ਵਿੱਚ ਕੈਬਨਿਟ ਮੰਤਰੀ ਅਮਨ अरोड़ा ਹਰਪਾਲ ਸਿੰਘ ਚਿਮਾ ਵਿਸ਼ੇਸ਼ ਤੌਰ ਤੇ ਪਹੁੰਚੇ ਇਸ ਮੌਕੇ ਜਗਨਦੀਪ ਸਿੰਘ ਜਵਾਹਰਵਾਲਾ ਨੇ ਦੱਸਿਆ ਕਿ ਰਾਜਨੀਤੀ ਉਹਨਾਂ ਦੇ ਖੂਨ ਵਿੱਚ ਹੀ ਹੈ ਪੰਜਾਬ ਵਿੱਚ ਰਹਿੰਦੇ ਉਹ ਯੂਥ ਅਕਾਲੀ ਦਰਬ ਵਿੱਚ ਸਨ ਪਰ ਹੁਣ ਆਸਟ੍ਰੇਲੀਆ ਵਿੱਚ ਉਹ ਰਾਜਨੀਤੀ ਵਿੱਚ ਪੂਰੀ ਤਰ੍ਹਾਂ ਸਰਗਰਮ ਹਨ ਅਤੇ ਪੰਜਾਬੀਆਂ ਦੀਆਂ ਹੱਕੀ ਮੰਗਾਂ ਦੇ ਲਈ ਆਸਟ੍ਰੇਲੀਆ ਵਿੱਚ ਵੀ ਆਵਾਜ਼ ਬੁਲੰਦ ਕਰਦੇ ਰਹੇ ਹਨ ਉਹਨਾਂ ਕਿਹਾ ਕਿ ਚਾਹੇ ਪੱਗ ਦਾ ਮਸਲਾ ਹੋਵੇ ਜਾਂ ਸਟੂਡੈਂਟ ਦਾ ਮਸਲਾ ਹੋਵੇ ਉਹ ਹਮੇਸ਼ਾ ਹੀ ਆਸਟ੍ਰੇਲੀਆ ਵਿੱਚ ਪੰਜਾਬ ਦੇ ਵਿਦਿਆਰਥੀਆਂ ਦੀ ਆਵਾਜ਼ ਬੁਲੰਦ ਕਰਦੇ ਆਏ ਹਨ ਕਈ ਕਈ ਵਾਰ ਜ਼ਿੰਦਗੀ ਚ ਇਹ ਜੇ ਮੌਕੇ ਆਉਂਦੇ ਨੇ ਤੁਹਾਡੇ ਕੋਲੇ ਸ਼ਬਦ ਮੁੱਕ ਜਾਂਦੇ ਇਹ ਹਲਕੇ ਨੇ ਸਾਡੇ ਪਰਿਵਾਰ ਨੂੰ 1973 ਤੋਂ ਪਿਆਰ ਦਿੱਤਾ ਪਹਿਲੀ ਇਲੈਕਸ਼ਨ ਫਾਦਰ ਸਾਹਿਬ ਨੇ 1973 ਤੇ ਲਈ ਸੀ ਤੇ ਅੱਜ 2024 ਹੋ ਗਿਆ 25 25 ਹੋ 25 ਹੋ ਗਿਆ ਤਿੰਨੇ ਸਾਲ ਲਗਾਤਾਰ ਪਿਆਰ ਮਿਲ ਰਿਹਾ ਸੋ ਕੋਈ ਸ਼ਬਦ ਨਹੀਂ ਧੰਨਵਾਦ ਕਰਦਾ ਕਾਦੀਆਂ ਚੋਣਾ ਲੜੀਆਂ ਸੀ ਜਿਵੇਂ ਦੱਸਿਆ ਕਿ ਚੋਣ ਜਿੱਤ ਕੇ ਤੁਸੀਂ ਪਿੰਡ ਪਹੁੰਚੇ ਸਾਡੇ ਉੱਥੇ ਆਸਟ੍ਰੇਲੀਆ 'ਚ ਪਹਿਲਾ ਮੈਂ ਪਾਰਲੀਮੈਂਟ ਦੀ ਇਲੈਕਸ਼ਨ ਲੜੀ ਸੀ ਸਾਡੇ ਮਾਨਯੋਗ ਜੋ ਉੱਥੇ ਪ੍ਰਾਈਮ ਮਿਨਿਸਟਰ ਸੀ ਗਾਟ ਮਾਰਿਸਨ ਨੇ ਉਹਨਾਂ ਨੇ ਮੌਕਾ ਦਿੱਤਾ ਉਹਦੇ ਨਾਲ ਪਾਰਲੀਮੈਂਟ ਇਲੈਕਸ਼ਨ ਲੜ ਹੁੰਦੀ ਉਦੋਂ ਚਲੋ ਪਾਰਟੀ ਦੇ ਵਿਰੋਧੀ ਹਵਾ ਸੀ ਨਹੀਂ ਗੱਲ ਬਣੀ ਹੁਣ ਉੱਥੇ ਐਨ ਐਸ ਡਬਲਯੂ ਸੂਬੇ ਦੀਆਂ ਲੋਕਲ ਗਵਰਨਮੈਂਟ ਇਲੈਕਸ਼ਨ ਸੀ ਤੇ ਜਿਵੇਂ ਲੰਮਾ ਸਮਾਂ ਹੋ ਗਿਆ ਲੋਕਾਂ ਦਾ ਸਮਰਥਨ ਉੱਥੋਂ ਜਿਵੇਂ ਖਾਸ ਕਰ ਪੰਜਾਬੀਆਂ ਦਾ ਮਿਲਿਆ ਕਿਹੜੇ-ਕਿਹੜੇ ਮੁੱਦੇ ਆ ਜਿਹੜੇ ਜਿਵੇਂ ਤੁਸੀਂ ਹੁਣ ਤੱਕ ਉਸ ਪੰਜਾਬੀਆਂ ਨੂੰ ਲੈ ਕੇ ਸਟੂਡੈਂਟਾਂ ਨੂੰ ਲੈ ਕੇ ਜਦੋਂ ਗੱਲ ਬਾਹਰਲੇ ਦੇਸ਼ ਦੀ ਆ ਜਾਂਦੀ ਆ ਉੱਥੇ ਮੈਂ ਸਮਝਦਾ ਵੀ ਸਿਰਫ ਪੰਜਾਬੀਆਂ ਨੇ ਤਾਂ ਇੱਕ ਪਰਿਵਾਰ ਵਾਂਗੂ ਸਾਥ ਦਿੱਤਾ ਜੀ ਉੱਥੇ ਇਹ ਗੱਲ ਨਹੀਂ ਆ ਜਾਂਦੀ ਵੀ ਕੋਈ ਧੜੇਬੰਦੀ ਦੀ ਉੱਥੇ ਹਰ ਪੰਜਾਬੀ ਨੇ ਇੱਕ ਪਰਿਵਾਰ ਜਿਵੇਂ ਇੱਕ ਪਰਿਵਾਰ ਦਾ ਮੈਂਬਰ ਲੜ ਰਿਹਾ ਹੁੰਦਾ ਉਸ ਤਰ੍ਹਾਂ ਸਾਥ ਦਿੱਤਾ ਉਸ ਤੋਂ ਬਿਨਾ ਹੋਰ ਜਿੰਨੀਆਂ ਵੀ ਕਮਿਊਨਿਟੀਆਂ ਸੀ ਜਿੰਨੇ ਵੀ ਦੇਸ਼ਾਂ ਦੇ ਕਿਉਂਕਿ ਜਦੋਂ ਵੀ ਕਦੇ ਕੋਈ ਗੱਲ ਹੋਈ ਆ ਚਾਹੇ ਮਾਪਿਆਂ ਦੇ ਵੀਜ਼ੇ ਦੀ ਗੱਲ ਸੀ ਉਹ ਇੱਕ ਬਹੁਤ ਵੱਡਾ ਮੁੱਦਾ ਚੱਲਿਆ ਸੀ ਵੀ ਜਿਹੜੇ ਸਾਡੇ ਮਾਪੇ ਜਾਂਦੇ ਸੀ ਉਹਨਾਂ ਦਾ ਵੀਜ਼ਾ ਬੰਦ ਕਰ ਦਿੱਤਾ ਸੀ ਤਾਂ ਉਦੋਂ 8-9000 ਦੇ ਸਾਈਨ ਕਰਾ ਕੇ ਉਹ ਰੀਇਨਸਟੇਟ ਕਰਾਈ ਕਿਉਂਕਿ ਮਾਪਿਆਂ ਦਾ ਵੀਜ਼ਾ ਤੇ ਹੈਲਮਟ ਦਾ ਇਸ਼ੂ ਸੀ ਤਾਂ ਸਾਈਕਲ ਲੈ ਕੇ ਅਸੀਂ ਪਾਰਲੀਮੈਂਟ ਦੀ ਛੱਤ ਤੇ ਜਾ ਕੇ ਵੀ ਪੱਗ ਬੰਨ੍ਹ ਕੇ ਅਸੀਂ ਸਾਈਕਲ ਨਹੀਂ ਚਲਾ ਸਕਦੇ ਉੱਥੇ ਹੈਲਮਟ ਲੈਣਾ ਪੈਂਦਾ ਉਹ ਪਟੀਸ਼ਨ ਦੇ ਕੇ ਆਏ ਉੱਥੇ ਜਦੋਂ ਵੀ ਕਦੇ ਵੀ ਕਿਸੇ ਵੀ ਵਿਸ਼ੇ ਤੇ ਲੋੜ ਪੈਂਦੀ ਹੈ ਚਾਹੇ ਕੋਈ ਅੰਤਰਰਾਸ਼ਟਰੀ ਵਿਦਿਆਰਥੀਆਂ ਦਾ ਵਿਸ਼ਾ ਹੁੰਦਾ ਮੂਰੇ ਹੋ ਕੇ ਜਿੰਨੇ ਜੋਗੇ ਹੁੰਨੇ ਆ ਆਦਾ ਨਾਰਾ ਮਾਰਦੇ ਕਰੋਨਾ ਟਾਈਮ ਵੀ ਕਰੋਨਾ ਟਾਈਮ ਵੀ ਇੱਕ ਖਾਸ ਜਥੇਬੰਦੀ ਬਣਾਈ ਉੱਥੇ ਇੰਟਰਨੈਸ਼ਨਲ ਸਟੂਡੈਂਟ ਆਰਗੇਨਾਈਜੇਸ਼ਨ ਉਹਦੇ ਤਹਿਤ ਜਿੰਨਾ ਜ਼ੋਰ ਹੋਇਆ ਘਰ ਘਰ ਸਟੂਡੈਂਟਸ ਨੂੰ ਖਾਣਾ ਪਹੁੰਚਾਉਣਾ ਜਾਂ ਉਹਨਾਂ ਨੂੰ ਕਿਸੇ ਸਲਾਹ ਦੀ ਲੋੜ ਸੀ ਜਾਂ ਸਰਕਾਰੀ ਦਵਾ ਪਾ ਕੇ ਉਹਨਾਂ ਤੋਂ ਗ੍ਰਾਂਟ ਵੀ ਮਨਜ਼ੂਰ ਕਰਾਈ ਇੱਥੇ ਵੀ ਜਿਵੇਂ ਤੁਸੀਂ ਕੰਮ ਕੀਤਾ ਪੰਜਾਬ ਰਹਿੰਦੇ ਹੋ ਜੂਥ ਅਕਾਲੀ ਦਲ ਦੇ ਵਿੱਚ ਕੰਮ ਕੀਤਾ ਉੱਥੇ ਸਿਆਸਤ ਵਾਲੇ ਰੁੱਕੇ ਮੇ ਹੋਗੇ ਕਹਿੰਦੇ ਜਿਵੇਂ ਮੈਂ ਪਹਿਲਾਂ ਕਿਹਾ 1973 ਚ ਬਾਪੂ ਜੀ ਨੇ ਪਹਿਲੀ ਚੋਣ ਲੜੀ ਸੀ ਇਹ ਤਾਂ ਬਲੱਡ ਲਾਈਨ ਚ ਜਿੱਤਾ ਚਾਹੇ ਦੇਸ਼ ਬਦਲ ਗਏ ਪਰ ਪੱਗ ਅੱਛਾ ਇੱਕ ਵਧੀਆ ਗੱਲ ਇਹ ਹੋਈ ਵੀ ਇੱਥੇ ਵੀ ਨੀਲੀ ਪੱਗ ਬੰਨ ਕੇ ਰੱਖਦੇ ਸੀ ਉੱਥੇ ਜਿਹੜੀ ਪਾਰਟੀ ਜੁਆਇਨ ਕੀਤੀ ਉਹਦਾ ਰੰਗ ਵੀ ਨਹੀਂ ਡਾਈਆ ਪੱਗ ਦਾ ਰੰਗ ਵੀ ਸੇਮ ਹੀ ਰਿਹਾ ਤੁਸੀਂ ਅੱਜ ਪਿੰਡ ਪਹੁੰਚ ਰਹੇ ਹੋ ਕਿੰਨੀ ਕੁ ਖੁਸ਼ੀ ਹੈਗੀ ਆ ਕਿੰਨਾ ਕਿਉਂਕਿ ਮੰਤਰੀ ਵੀ ਇੱਥੇ ਪਹੁੰਚ ਰਹੇ ਨੇ ਕਈ ਹਾਂਜੀ ਮੰਤਰੀ ਸਾਹਿਬ ਦੇ ਕਈਆਂ ਦੇ ਰਾਤ ਦੇ ਫੋਨ ਆ ਰਹੇ ਨੇ ਸ੍ਰੀਮਾਨ ਅਮਨ अरोड़ा ਜੀ ਪਹੁੰਚ ਰਹੇ ਨੇ ਸਾਡੇ ਖਜ਼ਾਨਾ ਮੰਤਰੀ ਆ ਰਹੇ ਨੇ ਸਾਡੇ ਇੱਥੋਂ ਦੇ ਬਰਿੰਦਰ ਗੋਇਲ ਸਾਡੇ ਆਪ ਦਾ ਪਰਿਵਾਰਕ ਮੈਂਬਰ ਨੇ ਜਿਹੜੇ ਬਰਿੰਦਰ ਗੋਇਲ ਜੀ ਉਹ ਵੀ ਪਹੁੰਚ ਰਹੇ ਨੇ ਤੇ ਸਾਡੇ ਬੜੇ ਪਰਮ ਮਿੱਤਰ ਹਰਕ੍ਰਿਸ਼ਨ ਰੋੜੀ ਡਿਪਟੀ ਸਪੀਕਰ ਨੇ ਜੋ ਗੜ ਸ਼ੰਕਰ ਤੋਂ ਸਵੇਰੇ 6 ਵਜੇ ਦੇ ਚੱਲੇ ਹੋਏ ਨੇ ਇੱਥੇ ਪਹੁੰਚਣ ਲਈ ਸੋ ਕੋਈ ਸ਼ਬਦ ਨਹੀਂ ਬਿਆਨ ਕਰਨ ਲਈ ਕੋਈ ਧੰਨਵਾਦ ਕਰਨ ਲਈ ਪਿੰਡ ਵਾਲਿਆਂ ਦੇ ਜਾਂ ਪੰਜਾਬ ਦੀ ਵਜਾਰ ਤੋਂ ਨੌਜਵਾਨਾਂ ਨੂੰ ਕੁਝ ਨੇਹਾ ਇੱਥੇ ਜਾਂ ਵਿਦੇਸ਼ ਜਾਂਦੇ ਆ ਜਿਹੜੇ ਨੌਜਵਾਨਾਂ ਨੂੰ ਇੱਕੋ ਹੀ ਸੰਦੇਸ਼ ਆ ਵੀ ਜਿੰਨੀ ਮਿਹਨਤ ਕਰ ਸਕੋ ਸੇ ਸੱਚਾਈ ਦੇ ਮਾਰਗ ਤੇ ਚੱਲ ਸਕੋ ਉਨੀ ਸਫਲਤਾ ਠੀਕ ਆ ਥੋੜੀ ਜੀ ਦੇਰ ਮਿਲ ਜਾਂਦੀ ਆ ਪਰ ਮਿਲਦੀ ਜ਼ਰੂਰ ਆ ਥੈਂਕ ਯੂ ਪਿੰਡ ਪਹੁੰਚ ਰਹੇ ਬਾਈ ਜਗਨਦੀਪ ਸਿੰਘ ਜਵਾਰ ਵਾਲਾ ਆਸਟ੍ਰੇਲੀਆ ਦੀ ਇਲੈਕਸ਼ਨ ਵਿੱਚ 2024 ਦੇ ਸਤੰਬਰ ਦੇ ਮਹੀਨੇ ਵਿੱਚ ਜੋ ਇਲੈਕਸ਼ਨ ਜਿੱਤ ਗਏ ਸੀ ਉਥੇ ਕਮੇਟੀ ਦੀਆਂ ਚੋਣਾਂ ਤੇ ਬਾਈ ਜੀ ਦੇ ਵੈਲਕਮ ਲਈ ਪਿੰਡ ਵੱਲੋਂ ਸਾਰਿਆਂ ਵੱਲੋਂ ਉਹਨਾਂ ਦਾ ਬਾਈ ਜੀ ਦਾ ਵੈਲਕਮ ਕੀਤਾ ਜਾ ਰਿਹਾ ਹੈ ਤੇ ਬਾਈ ਜੀ ਨੇ ਪਿੰਡ ਦਾ ਨਾਮ ਬਹੁਤ ਵੱਡੇ ਪੱਧਰ ਤੇ ਰੌਸ਼ਨ ਕੀਤਾ ਹੈ ਜੋ ਸਾਡੇ ਪਿੰਡ ਦਾ ਆਪਣੇ ਗੋਤ ਨੂੰ ਛੱਡ ਕੇ ਬਾਈ ਨੇ ਪਿੰਡ ਜਵਾਰ ਵਾਲਾ ਲਾਇਆ ਪਿੱਛੇ ਨਾ ਉਹਨਾਂ ਨੇ ਆਪਣੇ ਬੱਚਿਆਂ ਦੇ ਗੋਤ ਨੂੰ ਵੀ ਛੱਡ ਕੇ ਆਪਣੇ ਨਾਮ ਬੱਚਿਆਂ ਦੇ ਨਾਮ ਦੇ ਪਿੱਛੇ ਵੀ ਜਵਾਰ ਵਾਲਾ ਲਾਇਆ ਜੋ ਬਾਈ ਜੀ ਦੇ ਫਾਦਰ ਸਾਹਿਬ ਸੀ ਸ਼ਾਇਦ ਸਰਦਾਰ ਕਰਨੈਲ ਸਿੰਘ ਜੋ ਸਿੱਧੂ ਉਹਨਾਂ ਨੇ ਪਹਿਲਾਂ ਹਲਕੇ ਦੇ ਲੋਕਾਂ ਦੀ ਵੀ ਬਹੁਤ ਸੇਵਾ ਕੀਤੀ ਹੈ ਹਰੇਕ ਬੰਦੇ ਦੇ ਲਹਿਰੇ ਦੇ ਹਲਕੇ ਦੇ ਬੰਦਿਆਂ ਦੀ ਵੀ ਪੁੱਲ ਡੱਟ ਕੇ ਮਦਦ ਕੀਤੀ ਸੀ ਉਹਨਾਂ ਦਾ ਪੋਲੀਟੀਕਲ ਵਧੀਆ ਉਹਨਾਂ ਦਾ ਪੋਲੀਟੀਕਲ ਵੀ ਅਕਾਲੀ ਦਲ ਨਾਲ ਸ਼ੁਰੂ ਹੋਇਆ ਸੀ ਸਰਦਾਰ ਕਰਨੈਲ ਸਿੰਘ ਸਿੱਧੂ ਦਾ ਉਹਨਾਂ ਨੇ ਵੀ ਬਹੁਤ ਸਾਰੇ ਉਸ ਟਾਈਮ ਦੇ ਮੁੱਦੇ ਚੱਕੇ ਸੀ ਤੇ ਹਲਕੇ ਦੇ ਲੋਕਾਂ ਦੇ ਵੀ ਬਹੁਤ ਸਾਰੀ ਮਦਦ ਕੀਤੀ ਸੀ ਦਿੱਲੀ ਤੱਕ ਦੇ ਵੀ ਕੇਸ ਲੜੇ ਸੀ ਬਾਈ ਉਹਨਾਂ ਨੇ ਕਰਨੈਲ ਸਿੰਘ ਸਿੱਧੂ ਨੇ ਤੇ ਬਾਈ ਜੀ ਨੇ ਵੀ ਜਾ ਕੇ ਆਸਟ੍ਰੇਲੀਆ ਚ 12 ਸਾਲ ਪਹਿਲਾਂ ਤੋਂ ਵੀ ਆਪਣੇ ਪੰਜਾਬੀਆਂ ਦੇ ਬਹੁਤ ਸਾਰੇ ਮੁੱਦੇ ਰੱਖੇ ਜਿਵੇਂ ਬਾਈ ਜੀ ਪੱਗ ਦੇ ਵੀ ਪੱਗ ਦੇ ਉੱਥੇ ਹੈਲਮਟ ਦੇ ਤੇ ਪੱਗ ਦੇ ਰੈਗੂਲਰ ਸਾਰੇ ਜਿਹੜੇ ਉਹਨਾਂ ਨੂੰ ਜ਼ਰੂਰੀ ਬਣਾਇਆ ਤੇ ਉੱਥੇ ਦੇ ਮੁੱਦੇ ਉਹਨਾਂ ਦੇ ਵਿੱਚ ਜਾ ਕੇ ਪੰਜਾਬੀਆਂ ਦਾ ਨਾਂ ਰੌਸ਼ਨ ਕੀਤਾ ਹੈ ਬਾਈ ਜੀ ਵੱਲੋਂ ਆਈ ਲਾਈਟਸ ਦੇ ਤੇ ਕਰੋਨਾ ਟਾਈਮ ਵੀ ਬਹੁਤ ਸਾਰੀ ਮਦਦ ਕੀਤੀ ਗਈ ਆ ਜਿਨ੍ਹਾਂ ਦੇ ਬੱਚਿਆਂ ਨੂੰ ਆਈ ਲਾਈਟਸ ਦੇ ਉੱਥੇ ਜਾ ਉਹ ਆਪਣੇ ਹਲਕੇ ਦੇ ਆਪਣੇ ਪੰਜਾਬ ਦੇ ਜਿਹੜੇ ਬੱਚੇ ਜਾ ਰਹੇ ਉਹਨਾਂ ਦੀ ਬਹੁਤ ਮਦਦ ਕਰਦੇ ਆ ਬਾਈ ਜੀ ਵੱਲੋਂ ਕਾਲਜ ਸੰਸਥਾਵਾਂ ਵੀ ਬਹੁਤ ਸਾਰੀਆਂ ਸ਼ੁਰੂ ਕੀਤੀਆਂ ਗਈਆਂ ਨੇ ਤੇ ਉਸ ਦੀ ਖੁਸ਼ੀ ਵਿੱਚ ਸਾਡੇ ਉਹ ਬੱਚੇ ਜਾ ਰਹੇ ਜਿਹੜੇ ਉਹਨਾਂ ਦੀ ਬਹੁਤ ਮਦਦ ਕਰਦੇ ਆ ਤੇ ਬਾਈ ਜੀ ਦੇ ਔਣ ਤੇ ਪਿੰਡ ਵਿੱਚ ਉਹਨਾਂ ਦੀ ਇਲੈਕਸ਼ਨ ਦੇ ਜਿੱਤਣ ਤੋਂ ਬਾਅਦ ਬਹੁਤ ਸਾਰੇ ਉਤਸ਼ਾਹ ਨਾਲ ਉਹਨਾਂ ਦਾ ਬੈਲ ਕੰਮ ਕੀਤਾ ਜਾ ਰਿਹਾ ਤੇ ਉਹਨਾਂ ਲਈ ਬਹੁਤ ਸਾਰੇ ਆਪਣੇ ਹਲਕੇ ਦੇ ਸਾਰੇ ਸਰਪੰਚ ਪੰਚਾਇਤਾਂ ਇਕੱਠੀਆਂ ਹੋ ਕੇ ਪਿੰਡ ਪਹੁੰਚ ਰਹੀਆਂ ਨੇ ਤੇ ਸਾਰੇ ਹੀ ਮੰਤਰੀ ਵੀ ਉਹਨਾਂ ਦੇ ਬੈਲ ਕੰਮ ਲਈ ਪਹੁੰਚ ਰਹੇ ਆ ਫੁੱਲ ਉਤਸ਼ਾਹ ਦੇਖਿਆ ਜਾ ਰਿਹਾ ਬਾਈ ਸਾਰੇ ਮੰਤਰੀ ਬਾਈ ਅਮਨ अरोड़ा ਜੀ ਤੇ ਹਰਪਾਲ ਚੀਮਾ ਜੀ ਬਰਿੰਦਰ ਕੁਮਾਰ ਗੋਇਲ ਜੀ ਤੇ ਜੈਕਿਸ਼ਨ ਰੋੜੀ ਡਿਪਟੀ ਸਪੀਕਰ ਜੀ ਉਹ ਉਹਰੇ ਬਾਈ ਜੀ ਦੇ ਬੈਲ ਕੰਮ ਲਈ ਜੋਗਿੰਦੀਪ ਸਿੰਘ ਜਵਾਰ ਵਾਲੇ ਵਾਸਤੇ ਲਈ ਸਾਰੇ ਬੈਲ ਕੰਮ ਲਈ ਉਹਰੇ ਪਹੁੰਚ ਰਹੇ ਆ ਤੇ ਲੋਕਾਂ 'ਚ ਭਾਰੀ ਉਤਸ਼ਾਹ ਵੀ ਦੇਖਿਆ ਜਾ ਰਿਹਾ ਤੇ ਸਾਰੇ ਆ ਰਹੇ ਆ ਸਾਰੇ ਕਲੱਬ ਸਾਰੇ ਕਮੇਟੀਆਂ ਸਾਰੇ ਪਿੰਡ ਦੇ ਸਾਰੇ ਲੋਕ ਇਕੱਠੇ ਹੋ ਕੇ ਬਾਈ ਜੀ ਦੇ ਬੈਲ ਕੰਮ ਲਈ Vamos sal... a